ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਪਿੰਡ ਦੀਨਾ ਸਾਹਿਬ ਹੈਗਾ ਤੇ ਲੋਕਲ ਵੀਡੀਓ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਚੰਗੀ ਆਪਾਂ ਦੂਜਾ ਸੂਆ ਚੰਗੀ ਬਰੀਡ ਵਾਲੀ ਬੈੜ ਲੈ ਕੇ ਆਏ, ਸੂਈ ਸਵਾਈ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਤੇ ਕੀ ਇਹਦੀ ਮਿਲਕ ਰਿਕਾਰਡ ਰਹੂਗਾ ਤੇ ਰੇਟ ਕੀ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਆ ਬਾਈ, ਵਧੀਆ।
ਤੇ ਪਿੰਡ ਕਿਹੜਾ ਆ ਗਿਆ ਬਾਈ?
ਪਿੰਡ ਦੀਨਾ ਸਾਹਿਬ ਹੈ ਜੀ, ਨੇੜੇ ਇੱਧਰੋਂ ਨਿਹਾਲ ਸਿੰਘ ਵਾਲਾ ਆ ਗਿਆ ਆਪਣੇ, ਇੱਧਰੋਂ ਸਲਾਬਤਪੁਰਾ।
ਹਾਂਜੀ ਠੀਕ ਆ ਵੀਰੇ। ਤੇ ਨੰਬਰ ਬੋਲਿਓ ਜੀ।
ਨੰਬਰ ਹੈ ਛਿਹੱਤਰ ਨੌ ਸੌ ਸੱਤ ਦਸ ਸੱਤ ਸੌ ਚੌਂਹਠ।
ਤੇ ਤਹਿਸੀਲ
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਤੇ ਮੋਗਾ ਜ਼ਿਲ੍ਹਾ ਤੇ ਪਿੰਡ ਦੀਨਾ ਸਾਹਿਬ।
ਦੀਨਾ ਸਾਹਿਬ।
ਤੇ ਵੀਰੇ ਅੱਜ ਆਪਾਂ ਬੈੜ ਦਿਖਾਉਣੀ ਆ, ਦੂਜਾ ਸੂਆ।
ਦੂਜਾ ਸੂਆ ਬਾਈ ਰੀਝਨਲ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਬਾਈ ਇਹ ਇਹਨੂੰ ਸੱਤਵਾਂ ਦਿਨ ਅੱਜ, ਅਠਾਈ ਤਰੀਕ ਦੀ, ਹਾਂ ਸਤਾਈ ਅਠਾਈ ਨੂੰ ਸੂਈ ਹੈ ਇਹ।
ਸੱਤਵਾਂ ਦਿਨ ਹੋ ਗਿਆ। ਹਾਂਜੀ।
ਤੇ ਆਪਾਂ ਸਾਰੇ ਪਸ਼ੂ ਤੋਕੜ ਗੱਭਣ ਹੀ ਲਿਆਉਂਦੇ ਆ,
ਅੱਛਾ, ਪਹਿਲਾਂ ਪਾਲਣ ਦਾ ਸ਼ੌਂਕ ਆ, ਵਪਾਰ ਦਾ ਕੋਈ ਕੰਮ ਨਹੀਂ।
ਸ਼ੌਂਕ ਆ ਬਸ, ਵਪਾਰ ਦਾ ਕੋਈ ਕੰਮ ਨਹੀਂ ਬਾਈ, ਘਰੇ ਤਿਆਰ ਕਰਕੇ ਪਸ਼ੂ ਵੇਚਦੇ ਆ।
ਓਕੇ।
ਠੀਕ ਹੈ, ਗਾਂ ਪੂਰੀ ਠੰਡੀ ਸੀਲ ਹੈ ਤੇ ਦੂਜਾ ਸੂਆ ਰੀਜਨਲ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਸੱਤ ਸੱਤਵਾਂ ਦਿਨ ਆ ਬਾਈ ਇਹਨੂੰ, ਇਹਨੂੰ
ਓਕੇ। ਤੇ ਹੁਣ ਕਿੰਨਾ ਬੋਲਾ ਰੈਡੀ ਹੈ ਥੱਲੇ?
ਬੌਲਾ ਹੋਵੇ ਥੱਲੇ ਚੌਦਾਂ ਕਿਲੋ ਰੈਡੀ ਹੈ ਜੀ, ਕੋਈ ਦੁੱਧ ਮੰਨ ਜੇ ਬੌਲਾ ਮੰਨ ਜੇ।
ਤੇ ਹਾਈਐਸਟ ਦੁੱਧ ਜਿੱਦੇ ਜਮਾ ਇਹਨੇ ਤਿਆਰ ਕਰ ਲਿਆ ਕਿੰਨਾ ਕੱਢ ਦੂਗੀ?
ਬਾਕੀ ਇਹ ਤਾਂ ਦੱਸਣਾ ਨਾ ਬਾਈ ਕੁਛ ਵੀ ਨਹੀਂ ਹੈ ਨਾ, ਦੁੱਧ ਹਾਂ ਦੁੱਧ ਸੇਵਾ ਦਾ ਦੁੱਧ ਮੇਰੇ ਹਿਸਾਬ ਨਾਲ ਤਾਂ ਐਡੀ ਵੱਡੀ ਬਹਿੜ ਹੈ ਯਾਰ, ਇਹਨੂੰ ਵੀਹ ਕਿਲੋ ਪਾਉਣਾ ਚਾਹੀਦਾ।
ਹਾਂਜੀ, ਇਹ ਤਾਂ ਤੁਹਾਡੀ ਗੱਲ ਤੇ ਅੰਦਾਜ਼ਾ ਆ। ਹਾਂਜੀ, ਓਕੇ, ਜਮਾ ਦੇਊਗੀ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਚੈੱਕ ਕਰਾ ਦਿਆਂ। ਆਹ ਦੇਖੋ ਮਿਲਕ ਵੇਨ ਰੱਸਾ ਪਿਆ ਭਰ ਗਿਆ ਤੇ ਮੂਹਰ ਨੂੰ ਵੀ ਗੁੱਠ ਫੁੱਟ ਵਾਂਗੂ ਪਈ ਆ ਹਨਾ ਹਵਾਨੇ ਦੀ, ਨਾੜਾ ਵਗੈਰਾ ਪੂਰੀਆਂ ਤੇ ਵੱਡੀ ਸ਼ੈਨਿੰਗ ਵਗੈਰਾ ਪੂਰੀ ਆ। ਮਗਰ ਬੱਚਾ ਆ ਗਿਆ ਹਨਾ, ਸੀਲ ਠੰਡੀ ਪੂਰੀ ਆ।
ਸੀਲ ਠੰਡੀ ਪੂਰੀ ਪੂਰੀ ਜੀ, ਕੋਈ ਬੈਂਦੇ ਠੰਡੇ ਹੋ ਜਾਣ ਕੋਈ ਨਹੀਂ।
ਆਹ ਦੇਖੋ ਜੀ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਹੈਗਾ ਗਿਆਰਾਂ ਕੁ ਵਜੇ ਦੇ, ਉਸ ਹਿਸਾਬ ਨਾਲ ਜੱਜ ਕਰ ਲਿਓ। ਬਾਈ ਦਾ ਕਹਿਣਾ ਵੀ ਚੌਦਾਂ ਤੋਂ ਪੰਦਰਾਂ ਕਿਲੋ ਬੋਲਾ ਜਮਾ ਰੈਡੀ ਆ, ਭਾਵੇਂ ਕੱਢ ਕੇ ਲੈ ਜਾਓ। ਖੋਲ ਲਾ ਵੀਰੇ, ਤੋੜ ਕੇ ਦਿਖਾ ਦਈਏ। ਤੇ ਪੂਰੀ ਚੰਗੀ ਆ, ਹੁਣੇ ਵੀ ਤਿਆਰ ਹੋਈ ਬੈਠੀ ਆ ਤੇ ਆਥਣ ਨੂੰ ਤਾਂ ਦੇਖ ਲਓ ਵੀ ਇਹਨੇ ਕਿੰਨੀ ਕੁ ਤਿਆਰ ਹੋਣਾ। ਤੇ ਰੇਟ ਵੀ ਇਹਦਾ ਜਮਾ ਜਾਇਜ਼ ਹੀ ਹੋਊਗਾ, ਵੀਡੀਓ ਦੇ ਵਿੱਚ ਹੀ ਕਰਾ ਕੇ ਤੁਹਾਨੂੰ ਦੱਸਾਂਗੇ। ਆ ਦੇਖੋ ਮਿਲਕ ਵੇਨ ਦੇਖੋ ਤੇ ਕੱਦ ਕਾਠ ਦੀ ਨਹੀਂ ਇਹ ਚ ਕੋਈ ਵੀ ਕਮੀ, ਉੱਚੀ ਲੰਮੀ ਵਹਿੜ ਹੈਗੀ। ਤੇ ਇੱਧਰ ਨੂੰ ਲੈ ਚਲੋ, ਇੱਧਰ ਨੂੰ ਲੈ ਚਲੋ, ਭਾਉਂਦੀ ਥੋੜੀ ਲੰਮੀ ਤੋਰੋ ਇੱਧਰ ਨੂੰ। ਆਹ ਦੇਖੋ ਜੀ, ਪੂਰੀ ਚੰਗੀ, ਮੋੜ ਲਿਓ ਇੱਧਰ ਨੂੰ, ਐਂ ਲੈ ਚੱਲੋ ਥੋੜੀ। ਆਹ ਦੇਖੋ ਜੀ, ਬਾਈ ਦਾ ਚੰਗਾ ਪ੍ਰਬੰਧ ਹੈਗਾ ਤੇ ਵਧੀਆ ਪਸ਼ੂ ਰੱਖੇ ਵੇ ਬਾਈ ਕੋਲੇ ਜਿੰਨੇ ਵੀ ਹੈਗੇ ਆ। ਤੁਹਾਨੂੰ ਕੈਮਰਾ ਮਾਰਾਂਗੇ, ਮੱਝਾਂ ਵੀ ਪੂਰੀਆਂ ਚੰਗੀਆਂ, ਸ਼ੌਂਕ ਨਾਲ ਤੋਕੜਾਂ ਪਾਲਦਾ। ਆਹ ਦੇਖੋ ਜੀ, ਇੱਕ ਨੰਬਰ, ਮੋੜ ਲਿਓ ਜੀ। ਤੇ ਕੱਦ ਕਾਠ ਨਾ ਬਸ ਦੇਖਿਆ ਹੀ ਬਣਦਾ, ਇੰਨਾ ਸੋਹਣਾ ਕੱਦ ਕਾਠ ਆ ਤੇ ਵੱਡੀ ਸ਼ਾਈਨਿੰਗ ਵਗੈਰਾ ਪੂਰੀ ਆ। ਥੋੜੀ ਜਿਹੀ ਐਚ ਐਫ ਨਾਲ ਕ੍ਰਾਸ ਆ ਗਈ। ਤੇ ਆਹ ਦੇਖੋ ਜੀ, ਲੇਵਾ ਦੇਖੋ, ਕਿਆ ਬਾਤ ਆ। ਦਸ ਗਿਆਰਾਂ ਵਜੇ ਲੇਵਾ ਪੂਰਾ ਤਿਆਰ ਕਰੀ ਬੈਠੀ ਆ। ਤੇ ਕਰਿਓ ਚੈੱਕ ਨੇੜ ਤੋਂ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਆ ਦੇਖੋ ਜੀ, ਤੇ ਧਾਰਾਂ ਆਪਾਂ ਚੈੱਕ ਕਰਾਵਾਂਗੇ ਬਾਈ ਇਹਦੇ। ਹਾਂ, ਕਰਾ ਦਿਓ ਫਿਰ। ਦੇਖੋ ਵੀਰੋ, ਨਿਆਣਾ ਪਾ ਰਿਹਾ ਬਾਈ, ਬੱਚੇ ਨੂੰ ਦੁੱਧ ਬਾਈ ਨਿਪਲ ਨਾਲ ਪਿਆਉਂਦੇ ਆ ਤੇ ਗਾਰੰਟੀ ਆ ਪੂਰੀ ਸਾਰੇ ਕਾਹੇ ਦੀ। ਬਾਈ ਕਹਿੰਦਾ ਤੋਕੜ ਗੱਭਣ ਲਿਆਉਂਦਾ ਤੇ ਪਾਲ ਕੇ ਵੇਚਦਾ। ਆਹ ਦੇਖੋ ਜੀ, ਤੇ ਇੱਕ ਨੰਬਰ ਆ, ਕਰੀ ਚੱਲੋ ਚੈੱਕ। ਜੂੜ ਬਾਈ ਨੇ ਲਾ ਲਿਆ ਗਾ ਤੇ ਨਿਆਣਾ ਵੀ ਬਾਈ ਕਹਿੰਦਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ ਪਾਉਂਦੀ।
ਮਾਂ ਪੋਣਾ ਪਾਉ ਨਹੀਂ ਪਾਉਣਾ ਕੋਈ ਨਹੀਂ।
ਹਾਂ, ਕੋਈ ਚੱਕਰ ਹੀ ਨਹੀਂ। ਆ ਦੇਖੋ ਜੀ,
ਬਾਕੀ ਹੋਰ ਗੱਲ ਬਾਈ, ਦੁੱਧ ਦਾ ਚਿੱਟਾ ਹੋਊਗਾ ਜਿਵੇਂ ਮਈਆਂ ਵਰਗਾ।
ਦੋਨਾਂ ਹੱਥਾਂ ਨਾਲ ਮਾਰੋ ਵੀਰ। ਆਹ ਦੇਖੋ, ਠੀਕ ਆ ਵੀਰੇ, ਫੈਟ ਦੀ ਚੰਗੀ ਆਊਗੀ ਹਨਾ।
ਹਾਂ, ਫੈਂਟ ਦੀ ਆਉਂਦੀ ਹੈ, ਸਾਢੇ ਚਾਰ ਫੈਂਟ ਆਉਂਦੀ ਹੈ।
ਠੀਕ ਆ ਜੀ, ਵਧੀਆ ਗੱਲ ਆ। ਇੱਧਰ ਦੀ ਦਿਖਾਉਂਦੇ ਆਹ ਦੇਖੋ ਜੀ, ਧਾਰਾਂ ਦੇਖੋ, ਥੱਲੇ ਤਾਂ ਨਲਕੇ ਵਰਗੀ ਹੈਗੀ। ਓਕੇ, ਸਿੱਧੀਆਂ ਮਾਰ ਵੀਰੇ। ਆਹ ਦੇਖੋ, ਮਗਰਲੇ ਥਣਾਂ ਦੀਆਂ ਧਾਰਾਂ ਕਰੋ ਚੈੱਕ, ਕਰੋ ਜੀ ਚੈੱਕ। ਭਰਾ ਦੇ ਭਰਾ ਦੇ ਸਮਾਰ ਕੇ, ਕੋਈ ਸ਼ੱਕ ਨਾ ਰਵੇ।
ਇਹ
ਆਹ ਦੇਖੋ ਜੀ, ਧਾਰਾਂ ਵੇਖੋ ਤੁਸੀਂ, ਥੱਲੇ ਤਾਂ ਮੱਛੀ ਮੋਟਰ ਹੀ ਆ, ਬਹੁਤ ਚੰਗੀ ਆ। ਤੇ ਮੂਹਰਲਿਆਂ ਦੀਆਂ ਫੇਰ ਮਾਰਦੀ ਵੀਰੇ। ਓਕੇ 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 ਓਕੇ, ਬਸ ਵੀਰੇ, ਕਾਹਨੂੰ ਰੋਲਣਾ ਬਾਹਲਾ ਤੇਰ ਮਰਾ ਤੈਨੂੰ। ਆਹ ਦੇਖੋ ਜੀ, ਚਿੱਟਾ ਦੁੱਧ ਆ, ਬਾਈ ਕਹਿੰਦਾ ਫੈਟ ਵਾਲਾ ਦੁੱਧ ਪਾਊਗੀ।
ਫੈਂਟ ਫੈਂਟ ਇਹਦੀ ਸਾਢੇ ਚਾਰ ਸਾਢੇ ਚਾਰ ਫੈਂਟ ਹੈ।
ਖੋਲ ਦਿਓ ਨਿਆਣਾ ਜੀ। ਠੀਕ ਆ ਵੀਰੇ, ਤੇ ਪੂਰੀ ਚੰਗੀ ਵਹਿੜ ਆ, ਪਿੰਡ ਦੀਨਾ ਸਾਹਿਬ।
ਬਾਕੀ ਐ ਬਾਕੀ ਮੇਨ ਗੱਲ ਇਹ ਹੈ ਬਈ, ਆਪਣਾ ਪਹਿਲਾ ਪਸ਼ੂ ਵੇਚਣ ਲੱਗੇ ਆ, ਠੀਕ ਹੈ, ਆਪਾਂ ਨੂੰ ਜਾਇਜ਼ ਭਾਅ 'ਚ ਮਿਲੀ ਹੈ ਤੇ ਜਾਇਜ਼ ਹੀ ਦੇਣੀ ਹੈ, ਠੀਕ ਹੈ ਗੱਲ।
ਹਾਂਜੀ ਹਾਂਜੀ, ਕਰੋ ਠੀਕ ਆ। ਹਾਂਜੀ ਹਾਂਜੀ, ਠੀਕ ਆ ਵੀਰੇ, ਇਹ ਤੁਹਾਡੀ ਗੱਲ ਸੀ। ਤੇ ਕੀ ਰੇਟ ਆ ਗਿਆ ਬਾਈ ਇਹਦਾ? ਜਮਾਂ ਹੀ ਬਸ ਖਿੱਚ ਕੇ ਜਮਾਂ।
ਖਿੱਚ ਕੇ ਬਸ ਬਾਈ, ਫੋਨ ਉਹੀ ਬੰਦਾ ਕਰੇ ਜਿਹਨੇ ਲੈਣੀ ਹੈ।
ਹਾਂਜੀ
ਬਸ ਆਪਾਂ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਰੇਟ ਉਹੋ ਜਿਹਾ ਹੀ ਕਰਨਾ ਹੈ।
ਹਾਂ, ਠੀਕ ਹੈ ਜੀ, ਦੱਸੋ।
ਇਹ ਆਪਾਂ ਮੁੱਲ ਕਰਾ ਲਓ, ਪੈਂਹਠ ਕਰਾ ਲਓ, ਬਾਹਠ ਕਰਾ ਲਓ, ਸੱਠ ਹਜ਼ਾਰ ਦੀ ਗਾਂ ਦੇ ਦੇ, ਮਾੜਾ ਮੋਟਾ ਕਰਾ ਲਓ, ਬਾਹਲਾ ਨਹੀਂ।
ਹਾਂਜੀ, ਮਾੜਾ ਮੋਟਾ ਮਾਨਤਾਨ ਹੋਊਗਾ ਇਹ 'ਚ। ਠੀਕ ਆ, ਤੇ ਨੰਬਰ ਬੋਲੀ ਬਾਈ,
ਨੰਬਰ ਛਿਹੱਤਰ ਨੌ ਸੌ ਸੱਠ ਦਸ ਸੱਤ ਸੌ ਚੌਂਹਠ, ਛਿਹੱਤਰ ਨੌ ਸੌ ਸੱਠ ਦਸ ਸੱਤ ਸੌ ਚੌਂਹਠ।
ਦੁਬਾਰਾ ਫੇਰ ਰਿਪੀਟ ਕਰ ਦਿਓ। ਯਾਨੀ ਸੱਠ ਵੀਰੇ। ਹੁਣ ਜੇ ਤੁਸੀਂ ਇਦੋਂ ਵੀ ਬਾਈ ਨੂੰ ਘਟਾਈ ਜਾਓਗੇ ਨਾ ਰੇਟ, ਮੈਂ ਪਹਿਲਾਂ ਹੀ ਆਫ ਕੈਮਰਾ ਕਹਿ ਕੇ ਕਰਾਇਆ ਹੈਗਾ, ਇੱਕ ਨੰਬਰ ਰੇਟ ਕਰਿਆ।
ਨਹੀਂ, ਬਾਹਲਾ ਨਹੀਂ, ਪਹਿਲਾਂ ਹੀ
ਤੇ ਬਾਈ ਕਹਿੰਦਾ ਚੌਦਾਂ ਕਿਲੋ ਇਹ ਥੱਲੇ ਬੋਲਾ ਰੈਡੀ ਆ, ਭਾਵੇਂ ਦੋ ਟਾਈਮ ਚੋ ਕਿਲੋ ਹੈ ਨਾ ਵੀਰੇ।
ਭਾਵੇਂ ਚਾਰ ਦਿਨ ਚੋ ਲੈਣ ਬਾਈ।
ਹਾਂ, ਤੇ ਜਮੇ ਹੀ ਨਹੀਂ ਬਾਈ ਨਹੀਂ ਕੋਈ, ਮੈਨੂੰ ਬੰਦੇ ਦਾ ਨੇਚਰ ਦੇਖ ਕੇ ਪਤਾ ਲੱਗ ਜਾਂਦਾ, ਆਪਾਂ ਨਿੱਤ ਇਹੀ ਕੰਮ ਕਰਦੇ ਆ। ਤੇ ਰੇਟ ਬਾਈ ਨੇ ਜਮਾਂ ਹੀ ਇਹੋ ਜਿਹੇ ਹੁੰਦੇ ਪਝੱਤਰ ਪਝੱਤਰ ਮੰਗੀ ਜਾਂਦੇ, ਜਮਾਂ ਹੀ ਜਾਇਜ਼ ਕਰਿਆ ਹਨਾ। ਤੇ ਪਿੰਡ ਆ ਗਿਆ ਦੀਨਾ ਸਾਹਿਬ ਹਨਾ। ਤੇ ਰੇਟ ਵਿੱਚ ਵੀਡੀਓ ਦੇ ਕਰਤਾ, ਨੰਬਰ ਬੋਲਤਾ, ਤੇ ਕਰ ਲਿਓ ਬਾਈ ਨਾਲ ਸੰਪਰਕ ਜ਼ਰੂਰ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ।